ਸਤਿ ਸ਼੍ਰੀ ਅਕਾਲ ਜੀ। ਅੱਜ ਜਿਹੜੀ ਕਿ ਪਾਉਣੇ ਆ ਇਹਨਾਂ ਨੂੰ ਖਾਂਡਾ, ਸੁਣਿਓ ਪਹਿਲਾਂ। ਚੱਲੇ ਆ।
ਅਰੇ ਅੱਜ ਆਪਾਂ ਚੱਲੇ ਆ ਬਠਿੰਡੇ, ਕਰਨ ਚੱਲੇ ਆ ਸ਼ਾਪਿੰਗ। ਸੋਹਣੀ ਲੱਗ ਰਹੀ ਮੈਂ? ਮੇਰੀ ਭੈਣ ਯਾਰ।
ਮੈਂ ਸੋਹਣੀ ਲੱਗਦੀ ਆ।
ਹੂੰ, ਮੈਂ ਵੀ ਸੋਹਣੀ ਲੱਗਦੀ ਪਈ ਆ।
ਨਹੀਂ, ਮੈਂ ਵੱਧ ਸੋਹਣੀ ਲੱਗਦੀ ਆ।
ਆ ਠੀਕ ਹੈ ਜੀ, ਆਪਾਂ ਮਿਲਦੇ ਆ ਬਠਿੰਡੇ, ਬਾਏ।
ਦੱਸ ਬੀਬਾ, ਤੇਰੇ ਜਾਣ ਨਾਲ ਸਾਨੂੰ ਕੀ? ਤੂੰ ਬਠਿੰਡੇ ਜਾ, ਤੂੰ ਬਰਨਾਲੇ ਜਾ, ਹੈ ਵੀ ਅਸੀਂ ਸ਼ਾਪਿੰਗ ਕਰਨ ਚੱਲੇ ਆ। ਜਾਓ, ਨਜ਼ਾਰੇ ਲਓ।
ਉਹ ਮੇਰਾ ਭਾਂਜਾ ਸੀਗਾ ਤੇ ਮੈਂ ਮਜ਼ਾਕ ਕਰ ਰਹੀ ਸੀ ਹਨਾ, ਤੇ ਪਹਿਲਾਂ ਪਹਿਲਾਂ ਮਜ਼ਾਕ ਚੱਲਦਾ ਹੁੰਦਾ।
ਇਹਨੂੰ ਸਪੈਸ਼ਲ ਗੈਸਟ ਸੱਦਿਆ ਗਿਆ ਤੀਆਂ ਵਾਲਿਆਂ ਨੇ। ਇਹਦੇ ਕੋਲ ਕਹਿੰਦੇ ਟਾਈਮ ਹੀ ਹੈ ਨਹੀਂ ਸੀਗਾ ਤੇ ਫਿਰ ਇਹਨੂੰ ਸੱਦਿਆ। ਉੱਥੇ ਗਈ, ਉੱਥੇ ਆਪਣੇ ਬਾਰੇ ਦੱਸਿਆ।
ਤੇ ਉਹ ਫਿਰ ਕਿਸੇ ਨੇ ਕਲਿੱਪ ਚੱਕ ਕੇ ਉਹਨੂੰ ਫੇਮਸ ਹੋ ਗਈ। ਤੇ ਬਾਕੀ ਸਾਰੇ ਜਣੇ ਬਹੁਤ ਪਿਆਰ ਕਰਦੇ ਆ, ਅੱਜ ਮੈਨੂੰ ਬਹੁਤ ਜ਼ਿਆਦਾ ਪਿਆਰ ਮਿਲਿਆ ਸਾਰਿਆਂ ਦਾ, ਸਾਰਿਆਂ ਦਾ ਬਹੁਤ ਧੰਨਵਾਦ। ਅੱਜ ਮੈਂ ਤੁਹਾਡੇ ਕਰਕੇ ਅੱਜ ਸਟੇਜ ਤੇ ਆ।
ਇਹਨੂੰ ਨਾ ਸੱਦਦੇ, ਕੀ ਇਹ ਫੰਕਸ਼ਨ ਰਹਿ ਜਾਣਾ ਸੀ? ਤੁਸੀਂ ਇਹ ਦੇਖੋ, ਕੋਈ ਉੱਥੇ ਚੰਗਿਆ ਸਿੱਖਿਆ ਵਾਲੇ ਬੰਦਿਆਂ ਨੂੰ ਬੁਲਾ ਲੈ। ਨਹੀਂ ਭਾਈ, ਬਲੌਗਰਾਂ ਨੂੰ ਬੁਲਾਉਣਾ, ਕਿਉਂਕਿ ਉਹ ਲੋਕ ਵੀ ਟੋਲਦੇ ਆ ਅਸੀਂ ਵੀ ਬਲੌਗਾਂ 'ਚ ਆਈਏ। ਹਰ ਬੰਦੇ ਨੂੰ ਕੈਮਰੇ ਦੀ ਭੁੱਖ ਆ, ਸਿੱਧੀ ਗੱਲ ਆ। ਹੁਣ ਸਾਰਿਆਂ ਨੂੰ ਪੈ ਤਾਂ ਲਾਹਨਤਾਂ ਰਹੀਆਂ। ਤੇ ਫਿਰ ਇਹਨੂੰ ਜੀ ਸਨਮਾਨ ਦੇਣ ਲਈ ਵੀ ਸੱਦਿਆ ਤੇ ਸਨਮਾਨਿਤ ਵੀ ਕੀਤਾ ਗਿਆ ਮੈਡਮ ਕਾਲੋ ਨੂੰ। ਇਹਨੂੰ ਸੋਨੂ ਕੌਰ ਕਹਿੰਦੇ ਆ। ਫਿਰ ਗੁੱਸਾ ਤਾਂ ਆਉਂਦਾ ਹੀ ਆ, ਜਦੋਂ ਚੰਗਿਆਂ ਨੂੰ ਦੇਖਣਾ ਨਹੀਂ ਤਾਂ ਐਦਾਂ ਦੀਆਂ ਨੂੰ ਉੱਤੇ ਚੜਾਉਣਾ। ਤੇ ਫਿਰ ਦੱਸੋ।
ਉਹ ਤਾਂ ਚਾਹੁੰਦੀ ਆ ਵੀ ਤਮਾਸ਼ਾ ਹੋਵੇ।
ਆ ਹਨਾ, ਅਸੀਂ ਇਹ ਨਹੀਂ ਕਹਿੰਦੇ ਸੱਦੋ ਨਾ, ਪਰ ਦੇਣ ਦੱਸੋ ਕੀ ਆ ਇਹਦੀ? ਦੇਣ ਤਾਂ ਦੱਸ ਦਿਓ ਜਿੱਥੇ ਬੁਲਾਉਂਦੇ ਫਿਰਦੇ ਆ। ਮੈਂ ਕਹਿੰਦਾ ਹੁਣ ਭਰ ਭਰ ਟੋਕਰੇ ਲਾਹਨਤਾਂ ਦੇ ਪਾਇਓ ਯਾਰ। ਮੈਂ ਇਦਾਂ ਦੀਆਂ ਵੀਡੀਓ ਲੈ ਕੇ ਆਇਆ ਕਰੂੰਗਾ, ਕਿਉਂਕਿ ਜਿਹੜੇ ਐਦਾਂ ਦੀਆਂ ਵੀ ਚਵਲ ਦੀਨ ਵਾ ਨਾ, ਇਹਨਾਂ ਨੂੰ ਵੀ ਖੰਡ ਪਾਇਆ ਹੀ ਕਰਨੀ ਆ। ਜੇ ਨਹੀਂ ਖੰਡ ਦਿੱਤੀ ਇਹਨਾਂ ਨੂੰ ਤੇ ਫਿਰ ਲੂਣ ਦੇ ਦਿਆ ਕਰਾਂਗੇ। ਠੀਕ ਆ, ਮਿਲਦੇ ਆ ਅਗਲੀ ਵੀਡੀਓ 'ਚ।